ਕੀ ਕਰ ਰਹੀ ਸੀ ਉੱਥੇ?
ਬਸ ਉੱਥੇ ਬੈਠੀ ਸੀ, ਮੈਂਟਲੀ ਅਪਸੈਟ ਜਿਹੀ ਲੱਗਦੀ ਆ, ਕੰਨਾਂ ਤੋਂ ਸੁਣਦਾ ਪਰ ਬੋਲ ਨਹੀਂ ਰਹੀ, ਜ਼ਬਾਨ ਨਹੀਂ ਪਲਟ ਰਹੀ। ਇੱਕ ਬਾਂਹ ਤੋਂ ਇੰਜਰਡ ਜਿਹੀ ਆ ਤੇ ਥੋੜ੍ਹੀ ਜਿਹੀ ਲੰਗ ਜਿਹੀ ਵੀ ਮਾਰਦੀ ਆ।
ਆ ਜਾਓ ਬਾਹਰ, ਆ ਜਾਓ। ਦੇਖੋ, ਰੱਬ ਦੀ ਭਗਤ ਨਹੀਂ ਹੈ ਕੋਈ ਵਿਚਾਰੀ, ਹੈਨਾ? ਅੱਜ ਕੱਲ੍ਹ ਇਹੋ ਜਿਹੀਆਂ ਰੂਹਾਂ ਨੂੰ ਰੋਲ ਤਾਂ ਸੜਕਾਂ ਤੇ।
ਪਿੰਡ ਕਿਹੜਾ ਵਾ ਤੁਹਾਡਾ? ਕਿਹੜਾ ਵਾ ਪਿੰਡ?
ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਹੋ ਸਕਦਾ ਆਪਣਿਆਂ ਤੋਂ ਵਿਛੜ ਗਈ ਹੋਵੇ, ਹੋ ਸਕਦਾ ਵਾਕਈ ਚੰਗੇ ਚੰਗੇ ਪਰਿਵਾਰ 'ਚ ਰਹਿੰਦੀ ਹੋਵੇ, ਹੋ ਸਕਦਾ ਇਹਦੇ ਭੈਣ ਭਰਾ, ਇਹਦੇ ਧੀਆਂ ਪੁੱਤ, ਇਹਦੇ ਮਾਂ ਪਿਓ ਇਹਨੂੰ ਲੱਭਦੇ ਫਿਰਦੇ ਹੋਣ, ਹਨਾ? ਪਰ ਉਹਨਾਂ ਤੱਕ ਪਹੁੰਚਾਉਣ ਵਾਸਤੇ ਇੱਕੋ ਇੱਕ ਜਰੀਆ ਸੋਸ਼ਲ ਮੀਡੀਆ। नाम लिख दो अपना, इधर लिख दो, नाम लिख दो इधर। अरे ताड़ियां, बहुत अच्छे, बहुत अच्छे। नाम क्या है तुम्हारा? क्या नाम है? नाम तुम्हारा क्या है? कहाँ की रहने वाली है तुम? नाम तुम्हारा क्या है? नाम? ਆਪਣੀ ਜ਼ਿੰਮੇਵਾਰੀ ਨਿਭਾਉਣ ਸਾਡੇ ਕੋਲੇ ਕੋਠੇ ਹਾਂਸ ਤੋਂ ਪਹੁੰਚੇ ਆ। ਜਗਰਾਉਂ ਸ਼ਹਿਰ ਦੇ ਬਿਲਕੁਲ ਨੇੜੇ ਪੈਂਦਾ ਇਹ ਪਿੰਡ, ਤੇ ਉੱਥੋਂ ਬਾਈ ਹੁਣੀ ਇਸ ਭੈਣ ਨੂੰ ਲੈ ਕੇ ਆਏ। ਤੇ ਹੁਣ ਤੁਸੀਂ ਆਪਣਾ ਫਰਜ਼ ਨਿਭਾਇਓ, ਜਿਵੇਂ ਇਹਨਾਂ ਨੇ ਨਿਭਾਇਆ ਇਨਸਾਨ ਹੋਣ ਦਾ, ਹੁਣ ਅਗਲਾ ਫਰਜ਼ ਤੁਸੀਂ ਨਿਭਾਇਓ। ਵੀਡੀਓ ਨੂੰ ਸ਼ੇਅਰ ਕਰਕੇ ਜੇ ਕੋਈ ਪਹਿਚਾਣਦਾ, ਜੇ ਕਿਸੇ ਨੇ ਇਹਨੂੰ ਭੈਣ ਨੂੰ ਪਹਿਲਾਂ ਦੇਖਿਆ ਵਾ, ਤਾਂ ਸਾਡੇ ਨੰਬਰ ਦਿੱਤੇ ਹੋਏ ਆ ਉੱਪਰ, ਉਹਨਾਂ ਨੰਬਰਾਂ ਤੇ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਭਾਈ ਜੀ, ਹੱਥ ਜੋੜ ਕੇ ਬੇਨਤੀ ਹੈ ਤੁਹਾਡੇ ਅੱਗੇ ਵੀ ਆਹ ਇੱਕ ਮਾਈ ਲਵਾਰਸ ਆ, ਸਾਡੇ ਪਿੰਡ 8-10 ਘੰਟੇ ਤੋਂ ਇੱਥੇ ਆ। ਜੇ ਕੋਈ ਵੀ ਜਾਣ ਪਛਾਣ ਹੈ ਕਿਸੇ ਦੀ, ਕੋਈ ਕਿਸੇ ਦੇ ਟੱਚ ਨੇੜੇ ਚੋਂ ਕੋਈ ਜਾਣਦਾ ਹੋਵੇ ਕਿੱਥੋਂ ਕਿੱਥੋਂ ਨਹੀਂ, ਦੇਖਿਓ, ਕਿਰਪਾ ਬੇਨਤੀ ਪ੍ਰਵਾਨ ਕਰਿਓ।
ਹਾਂਜੀ, ਆਹ ਲੇਡੀ ਆ ਜਿਹੜੀ ਪਹਿਲਾਂ ਭੇਜੀ ਸੀ ਤੁਹਾਨੂੰ ਬਣਾ ਕੇ, ਤੇ ਅਸੀਂ ਹੁਣ ਗੁਰਦੁਆਰਾ ਸਾਹਿਬ ਲੈ ਆਏ ਉੱਥੋਂ।
ਉੱਥੇ ਘੁੰਮਦੀ ਸੀ ਜਾਂ
ਇਹ ਜੀ ਸਾਡੇ ਨਗਰ 'ਚ ਤਾਂ ਅੱਜ ਸੁਬਾਹ ਤੋਂ ਹੀ ਅਸੀਂ ਦੇਖੀ ਆ।
ਕੀ ਕਰ ਰਹੀ ਸੀ ਉੱਥੇ?
ਬਸ ਉੱਥੇ ਬੈਠੀ ਸੀ, ਮੈਂਟਲੀ ਅਪਸੈਟ ਜਿਹੀ ਲੱਗਦੀ ਆ, ਕੰਨਾਂ ਤੋਂ ਸੁਣਦਾ ਪਰ ਬੋਲ ਨਹੀਂ ਰਹੀ, ਜ਼ਬਾਨ ਨਹੀਂ ਪਲਟ ਰਹੀ। ਇੱਕ ਬਾਂਹ ਤੋਂ ਇੰਜਰਡ ਜਿਹੀ ਆ ਤੇ ਥੋੜ੍ਹੀ ਜਿਹੀ ਲੰਗ ਜਿਹੀ ਵੀ ਮਾਰਦੀ ਆ। ਸਾਨੂੰ ਤਾਂ ਜੀ ਸਮਝ ਨਹੀਂ ਆਈ ਭਾਸ਼ਾ ਦੀ, ਬੋਲਦੀ ਜਿਵੇਂ ਜ਼ਬਾਨ ਨਹੀਂ ਹੁੰਦੀ, ਗੂੰਗੇ ਵਾਂਗੂ ਬੋਲਦੀ।
नमस्ते बहन जी, नमस्ते। बोल के, बोल के, नमस्ते बोल, नमस्ते, नमस्ते। आ जाओ बाहर, आ जाओ।
ਦੇਖੋ, ਰੱਬ ਦੀ ਭਗਤ ਨਹੀਂ ਹੈ ਕੋਈ ਵਿਚਾਰੀ, ਹਨਾ?
ਹਾਂਜੀ।
ਤੇ ਅੱਜ ਕੱਲ੍ਹ ਇਹੋ ਜਿਹੀਆਂ ਰੂਹਾਂ ਨੂੰ ਰੋਲ ਤਾਂ ਸੜਕਾਂ ਤੇ। ਪਰ ਇੱਕ ਬੇਨਤੀ ਆ, ਜਿੱਥੇ ਬਾਈ ਜੀ ਉਹਨਾਂ ਨੇ ਉਪਰਾਲਾ ਕੀਤਾ, ਉੱਥੇ ਤੁਸੀਂ ਵੀ ਕਰਿਓ ਇਸ ਵੀਡੀਓ ਨੂੰ ਸ਼ੇਅਰ ਕਰਕੇ, ਤਾਂ ਜੋ ਇਸ ਭੈਣ ਦਾ ਘਰ ਲੱਭ ਜਾਵੇ। ਹੋ ਸਕਦਾ ਆਪਣਿਆਂ ਤੋਂ ਵਿਛੜ ਗਈ ਹੋਵੇ, ਹੋ ਸਕਦਾ ਵਾਕਈ ਚੰਗੇ ਚੰਗੇ ਪਰਿਵਾਰ 'ਚ ਰਹਿੰਦੀ ਹੋਵੇ, ਹੋ ਸਕਦਾ ਇਹਦੇ ਭੈਣ ਭਰਾ, ਇਹਦੇ ਧੀਆਂ ਪੁੱਤ, ਇਹਦੇ ਮਾਂ ਪਿਓ ਇਹਨੂੰ ਲੱਭਦੇ ਫਿਰਦੇ ਹੋਣ, ਹਨਾ? ਪਰ ਉਹਨਾਂ ਤੱਕ ਪਹੁੰਚਾਉਣ ਵਾਸਤੇ ਇੱਕੋ ਇੱਕ ਜਰੀਆ ਸੋਸ਼ਲ ਮੀਡੀਆ, ਕਿਉਂਕਿ ਨਾ ਤਾਂ ਇਹ ਬੋਲ ਕੇ ਦੱਸ ਰਹੀ ਹੈ ਕੁਛ। ਤੇ पढ़ना लिखना आता है? लिखना आता है? इसमें नाम लिख दो अपना, इधर लिख दो, नाम लिख दो इधर।
ਲਿਖਾਇਆ ਸੀ, ਗੁਰਦੁਆਰਾ ਸਾਹਿਬ ਵੀ ਲਿਖਾਇਆ ਸੀ। ਚਲੋ ਕੋਈ ਨੀ।
अरे ताड़ियां! बहुत अच्छे, बहुत अच्छे। नाम क्या है तुम्हारा? नाम क्या है? नाम क्या है? नाम क्या है तुम्हारा? क्या नाम है? नाम तुम्हारा क्या है? कहाँ की रहने वाली है तू? नाम तुम्हारा क्या है? नाम? भाई है? भाई, भाई कितना भाई है? कितना भाई है? भाई कितना है? बड़का भाई है कि ਛੜਕਾ भाई है?
ਪਾਣੀ ਪੀ ਲੈ।
जी, पानी पी लो, पानी पी लो।
ਪੀ ਲੈ, ਪੀ ਲੈ, ਕੋਈ ਨੀ।
ਇੱਕ ਗੱਲ ਤਾਂ ਹੈ ਜੀ ਵੀ ਇਹ ਆਈ ਤਾਂ ਕਿਸੇ ਪਰਿਵਾਰ ਚੋਂ ਹੀ ਹੈ, ਸੜਕਾਂ ਤੇ ਰਹਿਣ ਵਾਲੀ ਜਾਂ ਕੋਈ ਇਦਾਂ ਨਹੀਂ ਹੈਗੀ ਵੀ ਇਹ ਬਹੁਤ ਸਮੇਂ ਤੋਂ ਸੜਕਾਂ ਤੇ ਆ। ਇਹਦੇ ਨਾ ਹੱਥਾਂ ਦੇ ਵਿੱਚ ਪਾਈ ਹੋਈ ਇਹ ਰਿੰਗ ਇਹ ਦਰਸਾਉਂਦੀ ਆ ਵੀ ਇਹ ਕਿਸੇ ਸਮਾਜ ਦੇ ਹਿੱਸਾ ਵਾ ਕਿਸੇ ਦਾ। ਦੇਖੋ, ਨਹੁੰ ਪਾਲਸ਼ ਲਾਈ ਆ, ਮਤਲਬ ਕਿਤੇ ਨਾ ਕਿਤੇ ਤਾਂ ਇਹ ਰਹਿ ਰਹੀ ਸੀ ਆਪਣਿਆਂ ਦੇ ਵਿੱਚ ਕਿਤੇ, ਤੇ ਆਪਣਿਆਂ ਦੇ ਅੱਖੋਂ ਦੂਰ ਹੋ ਗਈ ਕਿਤੇ। ਬਸ ਅਰਦਾਸ ਹੀ ਕਰੀਏ ਆਪਾਂ ਸਾਰੇ ਵੀ ਉਹ ਚੰਗੇ ਹੋਣ ਵਿਚਾਰੇ, ਉਹ ਆ ਕੇ ਆਪਣੀ ਪਰਿਵਾਰ ਦੀ ਮੈਂਬਰ ਨੂੰ ਇੱਥੋਂ ਲੈ ਕੇ ਜਾਣ ਜਾਂ ਮਿਲ ਕੇ ਜਾਣ। ਬਸ ਇੱਕ ਅਰਦਾਸ ਕਰਿਓ ਇਹ ਅਨਨੋਨ ਭੈਣ ਵਾਸਤੇ, ਜਿਹਦਾ ਨਾਮ ਵੀ ਨਹੀਂ ਪਤਾ, ਵੀ ਇਹਨੂੰ ਕੋਈ ਜਾਣਨ ਪਹਿਚਾਨਣ ਵਾਲਾ ਮਿਲ ਜਾਵੇ। ਬਾਈ ਜੀ, ਆਪਣਾ ਕੀ ਨਾਂ ਜੀ?
ਜਗਤਾਰ ਸਿੰਘ ਹੈ ਜੀ।
ਜਗਤਾਰ ਸਿੰਘ। ਤੁਹਾਡਾ ਖਾਲਸਾ ਜੀ?
ਗਗਨਦੀਪ ਸਿੰਘ। ਗਗਨਦੀਪ ਸਿੰਘ।
ਗਗਨਦੀਪ ਸਿੰਘ ਜੀ।
ਕੁਲਵਿੰਦਰ।
ਕੁਲਵਿੰਦਰ ਸਿੰਘ।
ਹੈਂ?
ਅਸੀਂ ਤਿੰਨ ਤਿੰਨ ਉੱਥੋਂ ਆਏ ਉਸੇ ਪਿੰਡ ਦੇ ਹਾਂ।
ਠੀਕ ਹੈ ਬਾਈ। ਤੇ ਤੁਸੀਂ ਬਾਈ ਜੀ ਉੱਥੇ ਪਿੰਡ ਚੋਂ ਹੀ ਆਏ, ਤੁਹਾਡੇ ਘਰ ਦੇ ਨੇੜੇ ਤੇੜੇ ਮਿਲੀ, ਕਿੱਥੇ ਮਿਲੀ?
ਹਾਂਜੀ, ਆਪਣੇ ਘਰ ਦੇ ਨੇੜੇ ਹੀ ਸੀ ਉੱਥੇ ਡਿਪੂ ਡਿਪੂ ਦੇ ਨਾਲ ਗੁਰੂ ਘਰ ਫਿਰ ਬਿਠਾ ਲਈ ਅਸੀਂ, ਸਾਰਾ ਦਿਨ ਉੱਥੇ ਪੱਖਾ ਚਲਾਇਆ, ਰੋਟੀ ਪਾਣੀ ਦਾ ਅਸੀਂ ਫਿਰ।
ਫਿਰ ਗੁਰੂ ਘਰ ਲੈ ਗਏ ਉਦੋਂ ਬਾਅਦ? ਆਲੇ ਦੁਆਲੇ ਪਤਾ ਕੀਤਾ ਕੋਈ ਝੁੱਗੀਆਂ ਵਾਲੇ ਜਾਂ ਕੋਈ ਬੈਠੇ ਹੋਣ ਉੱਥੇ ਕਿਤੇ?
ਹਾਂਜੀ, ਸਾਡੇ ਮੋਟਰਾਂ ਤੇ ਜਿੰਨੇ ਬੈਠੇ ਆ ਯੂਪੀ ਵਾਲੇ ਜਾਂ ਬਿਹਾਰ ਵਾਲੇ, ਉਹਨਾਂ ਤੋਂ ਪਤਾ ਪੁਤਾ ਕੀਤਾ ਵੀ ਇੱਕ ਵਾਰੀ ਦੇਖੋ ਵੀ ਤੁਹਾਡਾ ਕੋਈ ਜਾਣੂ ਚੌਂ ਪੰਜਾਂ ਪਿੰਡਾਂ 'ਚ ਇਹਨਾਂ ਦਾ ਓੜਮਾ ਕੋੜਮਾ ਰਹਿੰਦਾ ਜਿਹੜਾ, ਉਹ ਕਹਿੰਦੇ ਵੀ ਨਹੀਂ, ਸਾਡੇ ਇਹ ਨਹੀਂ ਹੈਗੇ।
ਯਾਨੀ ਕਿ ਸਾਰੇ ਪਤਾ ਕਰਿਆ
ਹਾਂਜੀ, ਪਤਾ ਕਰਿਆ, ਫਿਰ ਹੀ ਤੁਹਾਡੇ ਨਾਲ ਕੰਟੈਕਟ ਕੀਤਾ ਜੀ ਅਸੀਂ।
ਵੀ ਥਾਣੇ ਵੀ ਗਏ DDR ਕਟਾਈ ਹਨ।
ਹਾਂਜੀ, ਆ ਫਿਰ ਤੁਹਾਡਾ ਜਿਹੜਾ ਪ੍ਰੋਸੈਸ ਸੀ ਉਹ ਅਸੀਂ।
ਤੇ ਹੁਣ ਜਿਵੇਂ ਤੁਹਾਨੂੰ ਪਤਾ, ਜਿਵੇਂ ਜਿਵੇਂ ਜ਼ਿੰਮੇਵਾਰੀ ਵੀ ਵੱਧਦੀ ਜਾਂਦੀ ਹੈ, ਪਰਿਵਾਰ ਵੱਡਾ ਹੁੰਦਾ ਜਾ ਰਿਹਾ ਜੀ।
ਹਾਂਜੀ।
ਫਿਰ ਵੀਰੇ ਉਹਨਾਂ ਨੂੰ ਅਸੀਂ ਕਿਹਾ ਸੀ ਵੀ ਤੁਸੀਂ ਥਾਣੇ ਇੱਕ ਰਪਟ ਕਰਵਾ ਦਿਓ, ਕਿਉਂਕਿ ਲੜਕੀ ਦਾ ਕੰਮ ਆ, ਕਈ ਵਾਰੀ ਕੋਈ ਐਸੀ ਗੱਲ ਹੁੰਦੀ ਹੈ ਜਿਹੜੀ ਬਾਅਦ ਚ ਪਤਾ ਲੱਗਦੀ ਆ, ਤੇ ਫਿਰ ਥਾਣੇ DDR ਕਟਾਈ ਹੋਵੇ ਥੋੜਾ ਕਾਨੂੰਨੀ ਪੱਖ ਤੋਂ ਠੀਕ ਹੋ ਜਾਂਦਾ ਕੰਮ। ਤੇ ਬਾਈ ਉਹਨਾਂ ਨੇ ਉਹ ਵੀ ਉਪਰਾਲਾ ਕੀਤਾ, ਥਾਣੇ ਜਾ ਕੇ ਚੌਂਕੀ ਮਾਨ ਇਤਲਾਹ ਦੇ ਕੇ DDR ਕਟਾ ਕੇ ਲੈ ਕੇ ਆਏ ਨੇ। ਤੇ ਪਤਵੰਤੇ ਸੱਜਣ ਇਹ ਆਪਣੀ ਜ਼ਿੰਮੇਵਾਰੀ ਨਿਭਾਉਣ ਸਾਡੇ ਕੋਲੇ ਕੋਠੇ ਹਾਸ ਤੋਂ ਪਹੁੰਚੇ ਆ। ਜਗਰਾਉਂ ਸ਼ਹਿਰ ਦੇ ਬਿਲਕੁਲ ਨੇੜੇ ਪੈਂਦਾ ਇਹ ਪਿੰਡ, ਤੇ ਉੱਥੋਂ ਬਾਈ ਹੁਣੀ ਇਸ ਭੈਣ ਨੂੰ ਲੈ ਕੇ ਆਏ। ਤੇ ਹੁਣ ਤੁਸੀਂ ਆਪਣਾ ਫਰਜ਼ ਨਿਭਾਇਓ ਜਿਵੇਂ ਇਹਨਾਂ ਨੇ ਨਿਭਾਇਆ ਇਨਸਾਨ ਹੋਣ ਦਾ, ਹੁਣ ਅਗਲਾ ਫਰਜ਼ ਤੁਸੀਂ ਨਿਭਾਇਓ। ਵੀਡੀਓ ਨੂੰ ਸ਼ੇਅਰ ਕਰਕੇ ਜੇ ਕੋਈ ਪਹਿਚਾਣਦਾ, ਜੇ ਕਿਸੇ ਨੇ ਇਹਨੂੰ ਭੈਣ ਨੂੰ ਪਹਿਲਾਂ ਦੇਖਿਆ ਵਾ, ਤਾਂ ਸਾਡੇ ਨੰਬਰ ਦਿੱਤੇ ਹੋਏ ਆ ਉੱਪਰ, ਉਹਨਾਂ ਨੰਬਰਾਂ ਤੇ ਜਾਣਕਾਰੀ ਸਾਂਝੀ ਕਰ। Waheguru ji ਕਾ ਖਾਲਸਾ, waheguru ਜੀ ਕੀ ਫਤਿਹ।
ਨਹੀਂ ਜੀ, ਤੁਸੀਂ ਦੋ ਕੁ ਸ਼ਬਦ ਮੈਂ ਤੁਹਾਡੇ ਨਾਲ ਸਾਂਝੇ ਕਰਨਾ ਵੀ ਜਿਹੜਾ ਤੁਸੀਂ ਕੰਮ ਕਰ ਰਹੇ ਹੋ ਬਹੁਤ ਸਾਧੂ ਸੰਤ ਦੇ ਹਿੱਸੇ ਆ।
ਜੀ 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 ਬਾਈ ਜੀ, Waheguru
ਅਸੀਂ ਇਹ ਸਮਝਦੇ ਵੀ ਸਾਡੇ ਇਲਾਕੇ ਦੇ ਵਿੱਚ ਭਗਤ ਪੂਰਨ ਸਿੰਘ ਜੀ ਦੁਬਾਰਾ ਸਾਨੂੰ ਜਿਹੜੀ ਦੇਣ ਆ, ਉਹ ਜ਼ਰੂਰੀ ਨਹੀਂ ਵੀ ਚੋਲਿਆਂ ਦੇ ਵਿੱਚ ਹੀ ਸਾਧੂ ਸੰਤ ਹੁੰਦੇ ਆ।
waheguru waheguru.
ਤੇ ਬਹੁਤ ਖੁਸ਼ੀ ਹੁੰਦੀ ਆ ਤੁਹਾਡੀਆਂ ਵੀਡੀਓ ਜਦੋਂ ਅਸੀਂ ਦੇਖਦੇ ਹਾਂ, ਸ਼ੇਅਰ ਕਰਦੇ ਹਾਂ, ਤੇ ਬਹੁਤ ਮਨ ਨੂੰ ਸਕੂਨ ਮਿਲਦਾ ਵੀ ਤੁਸੀਂ ਵੱਡਾ ਪਰਿਵਾਰ ਹੋ ਰਿਹਾ, ਬਹੁਤ ਲੋਕਾਂ ਦਾ ਵੀ ਸਹਿਯੋਗ ਹੋ ਰਿਹਾ। ਬਹੁਤ ਹੀ ਤੁਹਾਡਾ thank you, ਧੰਨਵਾਦ ਜਿਹੜਾ ਤੁਸੀਂ ਕੰਮ ਕਰ ਰਹੇ ਹੋ। ਮਨੁੱਖਤਾ ਦੀ ਸੇਵਾ ਉਪਰਾਲਾ ਬਹੁਤ ਵੱਡਾ ਜੀ, ਬਹੁਤ
ਇਹ ਸ਼ੁਕਰੀਆ। ਪਰ ਅਸੀਂ ਕਰ ਨਹੀਂ ਰਹੇ ਜੀ, ਇਹ ਹੋ ਰਿਹਾ, ਇਹ ਗੁਰੂ ਦੀ ਕਿਰਪਾ ਮਹਾਰਾਜ ਦੀ।
ਜੀ।
ਸਾਡੇ ਕੋਲੇ 100 ਦੇ ਵਿੱਚੋਂ 70 ਸੇਵਾਦਾਰ ਨੇ ਜਿਹੜੇ ਉਹ ਮਹਾਰਾਜ ਦੇ ਭੇਜੇ ਹੋਏ ਹੈ, ਜਿਹੜੇ ਕਿਸੇ ਟਾਈਮ ਮਰੀਜ਼ ਸੀ ਜਾਂ ਦੁੱਖ ਤਕਲੀਫਾਂ 'ਚ ਆਏ ਸੀ ਇੱਥੇ, ਅੱਜ ਉਹ ਸਾਡੇ ਨਾਲ ਸੇਵਾ ਕਰਾ ਰਹੇ ਨੇ।
ਜੀ ਬਿਲਕੁਲ ਠੀਕ ਬਹੁਤ।
ਇਹ ਉਹ ਮਹਾਰਾਜ ਦੀ, ਸਾਡੀ ਤਾਂ ਔਕਾਤ ਹੀ ਨਹੀਂ ਵੀ ਅਸੀਂ ਹਾਂ ਇੰਨੇ ਬੰਦਿਆਂ ਨੂੰ ਅਸੀਂ ਪ੍ਰਸ਼ਾਦਾ ਵੀ ਛਕਾ ਸਕੀਏ।
ਹਾਂਜੀ, ਖੇਡ ਤਾਂ ਮਹਾਰਾਜ ਦੀ ਹੈ, ਪਰ ਵਡਿਆਈ ਵੀ ਮਹਾਰਾਜ ਨੇ ਦੇਣੀ ਹੈ ਨਾ ਕਿਸੇ ਨੂੰ ਤਾਂ। ਹਾਂਜੀ,
ਇਹ ਮਹਾਰਾਜ ਅਸੀਂ ਤਾਂ ਆਪ ਇਹਨਾਂ ਦਾ ਦਿੱਤਾ ਖਾਂਦੇ ਹਾਂ, ਹਨਾ।
ਬਿਲਕੁਲ ਜੀ, ਠੀਕ ਹੈ ਜੀ।
ਠੀਕ ਹੈ ਬਾਈ ਜੀ, ਵਾਹਿ ਖਾਲਸਾ ਵਾਹਿਗੁਰੂ।
ਖਾਲਸਾ waheguru.
ਚਲੀਏ ਭੈਣੇ ਘਰੇ, ਚੱਲ ਫਿਰ ਆ ਚੱਲੀ, ਚੱਲ ਆ ਚੱਲੀ,
ਨਾ ਆ ਸਮਾਨ
ਆ ਜਾ।
ਅਸੀਂ ਇਹਨਾਂ ਕੋਲ ਸਮਾਨ ਨਹੀਂ, ਕੋਈ ਕੋਈ ਕੋਈ।
ਚਲੋ ਭੈਣੇ, ਚਲੋ ਹੋ ਉੱਥੇ, ਚਲੋ।